ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾ ਰਹੇ ਹਾਂ ਜੀ ਕਾਲੇ ਚਨਿਆਂ ਦੀ ਸਬਜ਼ੀ। ਕੜਾਹੀ ਆਪਣੀ ਗਰਮ ਹੋ ਚੁੱਕੀ, ਆਪਾਂ ਨੇ ਪਾ ਲਿਆ ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ ਨੂੰ ਥੋੜ੍ਹਾ ਜਿਹਾ ਗਰਮ ਕਰ ਲਾਂਗੇ। ਪਾਵਾਂਗੇ ਜੀ ਲਾਲ ਟਮਾਟਰ। ਇਧਰ ਆਪਾਂ ਨੇ ਪਿਆਜ਼ ਥੋੜ੍ਹੇ ਜਿਹੇ ਇਹਦੇ ਵਿੱਚ ਚੌਪ ਕਰਕੇ ਰੱਖੇ ਨੇ, ਪਾਵਾਂਗੇ। ਉਧਰ ਜੀ ਨਾਲ ਦੇ ਨਾਲ ਆਪਣੇ ਆਲੂ ਬੋਇਲ ਹੋ ਰਹੇ ਨੇ, ਆਲੂ ਆਪਾਂ ਬੋਇਲ ਕਰਕੇ ਪਾਵਾਂਗੇ। ਤੇਲ ਜੀ ਆਪਣਾ ਗਰਮ ਹੋ ਚੁੱਕਿਆ, ਆਪਾਂ ਪਾ ਦਾਂਗੇ ਪਿਆਜ਼। ਹਾਂਜੀ, ਆਪਾਂ ਬਣਾਉਣੀ ਜੀ ਤਰੀ ਵਾਲੀ ਸਬਜ਼ੀ ਜੀ, ਇਸ ਲਈ ਪਿਆਜ਼ ਆਪਾਂ ਨੇ ਕਰ ਲਏ ਸੀ ਥੋੜ੍ਹੇ ਜਿਹੇ ਜ਼ਿਆਦਾ ਬਰੀਕ। ਆਪਾਂ ਇਹਨੂੰ ਲਗਾਤਾਰ ਹਿਲਾਉਂਦੇ ਹੋਏ ਪਕਾ ਲਾਂਗੇ। ਆਪਾਂ ਇਹਨਾਂ ਦਾ ਕਲਰ ਆ ਜਿਹੜਾ ਲਾਈਟ ਬਰਾਊਨ ਜਿਹਾ ਕਲਰ ਕਰਾਂਗੇ। ਹਾਂਜੀ, ਆਪਾਂ ਨੇ ਟਮਾਟਰ ਪਾ ਤੇ ਪਿਆਜ਼ਾਂ ਦੇ ਵਿੱਚ, ਥੋੜ੍ਹਾ ਜਿਹਾ ਆਪਾਂ ਹੋਰ ਪਕਾ ਲਾਂਗੇ। ਟਮਾਟਰ ਆਪਾਂ ਇਸ ਕਰਕੇ ਸਾਬਤੇ ਪਾ ਲਏ ਜੀ, ਫਿਰ ਥੋੜ੍ਹੇ ਪੋਲੇ ਹੋ ਜਾਣਗੇ, ਇਹਨਾਂ ਦਾ ਉੱਪਰੋਂ ਛਿਲਕਾ ਜਿਹਾ ਉਤਾਰ ਦਾਂਗੇ। ਹਾਂਜੀ, ਆਪਾਂ ਜਿਹੜੇ ਆਲੂ ਬੋਇਲ ਕੀਤੇ ਸੀ ਉਹ ਆਪਾਂ ਮਸ਼ੀਨ ਦੇ ਵਿੱਚ ਥੋੜ੍ਹੇ ਜਿਹੇ ਮੈਸ਼ ਕਰ ਲਾਂਗੇ। ਵਿੱਚ ਆਪਾਂ ਨੇ ਥੋੜ੍ਹੇ ਜਿਹੇ ਪਾ ਲਏ ਕਾਲੇ ਚਣੇ, ਚੰਗੀ ਤਰ੍ਹਾਂ ਮੈਸ਼ ਕਰਕੇ ਪਾਵਾਂਗੇ। ਬਸ ਹੋ ਚੱਲੇ। ਹਾਂਜੀ, ਆਪਾਂ ਪਾਉਣੇ ਆ ਜੀ ਮਿਰਚ ਮਸਾਲੇ। ਆਪਾਂ ਥੋੜ੍ਹੀ ਜਿਹੀ ਪਾਵਾਂਗੇ ਜੀ ਲਾਲ ਮਿਰਚ। ਨਮਕ ਨਹੀਂ ਆਪਾਂ ਪਾਉਣਾ, ਕਿਉਂਕਿ ਆਪਾਂ ਜਿਹੜੇ ਆਲੂ ਬੋਇਲ ਕੀਤੇ ਨੇ ਉਹਦੇ ਵਿੱਚ ਵੀ ਨਮਕ ਪਾ ਲਿਆ, ਕਾਲੇ ਚਨੇ ਬੋਇਲ ਕੀਤੇ ਨੇ ਉਹਦੇ 'ਚ ਵੀ ਪਾ ਲਿਆ ਨਮਕ, ਹਲਦੀ ਪਾ ਲਈ, ਮਿਰਚ ਪਾ ਲਈ। ਹੁਣ ਆਪਾਂ ਪਾਵਾਂਗੇ ਗਰਮ ਮਸਾਲਾ। ਇਹ ਵੀ ਆਪਣਾ ਜੀ ਸਮਾਨ ਲਿਆ ਕੇ ਘਰੇ ਹੀ ਬਣਾ ਕੇ ਤਿਆਰ ਕਰਿਆ ਹੋਇਆ, ਸਾਰਾ ਸਮਾਨ ਇਹਦੇ ਵਿੱਚ ਪਾਇਆ ਹੋਇਆ। ਜੀਰਾ, ਧਨੀਆ, ਕਾਲੀਆਂ ਮਿਰਚਾਂ, ਵੱਡੀਆਂ ਇਲਾਇਚੀਆਂ ਦੇ ਬੀਜ, ਸੁੰਢ, ਦਾਲਚੀਨੀ, ਕਾਫੀ ਸਮਾਨ ਪਾ ਕੇ ਘਰੇ ਹੀ ਆਪਾਂ ਪੀਸ ਲੈਂਦੇ। ਆਪਾਂ ਮਸਾਲੇ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਲਾਂਗੇ। ਹਾਂਜੀ, ਜਿਹੜਾ ਆਪਾਂ ਚਣੇ ਵਾਲਾ ਪਾਣੀ ਹੈ ਜੀ, ਉਹੀ ਆਪਾਂ ਪਾਵਾਂਗੇ ਮਸਾਲੇ ਦੇ ਵਿੱਚ। ਆਪਾਂ ਨੇ ਸਿੰਪਲ ਪਾਣੀ ਨਹੀਂ ਪਾਉਣਾ। ਆਪਾਂ ਨੇ ਉਬਾਲੇ ਦੇ ਵਿੱਚ ਨਮਕ ਪਾਤਾ ਸੀ, ਆਪਾਂ ਨੂੰ ਫਿਰ ਬਾਅਦ ਦੇ ਵਿੱਚ ਚੈੱਕ ਕਰਾਂਗੇ ਨਮਕ, ਤੇ ਸਬਜ਼ੀ ਬਣ ਗਈ, ਚੈੱਕ ਕਰਕੇ ਪਾਵਾਂਗੇ।
ਤੇ ਜੇ ਘੱਟ ਲੱਗੂ ਤਾਂ ਪਾ ਲਾਂਗੇ, ਨਹੀਂ ਤਾਂ ਫਿਰ ਚਲੋ ਆਪਣਾ ਠੀਕ ਆ। ਤੇ ਆਪਾਂ ਮੈਂ ਨਮਕ ਮਿਰਚ ਪਾ ਮਸਾਲੇ ਪਾ ਕੇ ਨਾ, ਥੋੜ੍ਹਾ ਜਿਹਾ ਪਾਣੀ ਪਾ ਕੇ ਤੜਕੇ ਨੂੰ ਆਪਾਂ ਪਕਾਉਂਦੇ ਹਾਂ, ਤੜਕਾ ਆਪਣਾ ਥੋੜ੍ਹਾ ਜਿਹਾ ਫੁੱਲ ਜਾਂਦਾ, ਆਪਣੀ ਗਰੇਵੀ ਆ ਜਿਹੜੀ ਉਹ ਵਧੀਆ ਬਣ ਜਾਂਦੀ ਹੈ। ਹਾਂਜੀ, ਪੱਖਾ ਮੈਂ ਕਰਤਾ ਬੰਦ, ਉਹਦੀ ਵਿੱਚ ਆਵਾਜ਼ ਆਈ ਜਾਂਦੀ ਹੈ। ਹੁਣ ਆਪਾਂ ਨੇ ਜਿਹੜੇ ਆਲੂ ਤੇ ਕਾਲੇ ਚਣੇ ਰੱਖਿਆ ਮੈਸ਼ ਕਰਕੇ, ਉਹ ਆਪਾਂ ਪਾ ਦਾਂਗੇ ਵਿੱਚ। ਹਾਂਜੀ, ਆਪਾਂ ਇਹ ਪਾ ਦਾਂਗੇ। ਚਣੇ ਮੈਸ਼ ਕਰੇ ਸੀ, ਵਿੱਚ ਹੀ ਆਪਾਂ ਨੇ ਪਾ ਲਏ ਸੀ ਆਲੂ। ਹਾਂਜੀ, ਥੋੜ੍ਹੇ ਜਿਹੇ ਆਏ ਤੇ ਥੱਲੇ ਜੰਮ ਗਏ ਜੀ, ਆਪਾਂ ਬਾਅਦ ਵਿੱਚ ਚਮਚੇ ਨਾਲ ਕਰਕੇ ਪਾ ਦਾਂਗੇ। ਚਮਚੇ ਨਾਲ ਕੱਢ ਕੇ ਪਾਉਣੇ। ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮੈਸ਼ ਕਰਾਂਗੇ। ਹਾਂਜੀ, ਆਪਾਂ ਨੇ ਜੀ ਜਿਹੜੇ ਚਣੇ ਤੇ ਆਲੂ ਮੈਸ਼ ਕਰਕੇ ਰੱਖੇ ਸੀ, ਸਾਰੇ ਪਾ ਲਏ ਜੀ। ਦੇਖੋ ਆਪਣੀ ਗਰੇਵੀ ਕਿੰਨੀ ਵਧੀਆ ਬਣ ਗਈ, ਬਹੁਤ ਗਾੜ੍ਹੀ ਬਣ ਗਈ। ਚੰਗੀ ਤਰ੍ਹਾਂ ਥੋੜ੍ਹੇ ਜਿਹੇ ਵਿੱਚ ਪਾ ਕੇ ਕਰ ਲਏ ਮੈਸ਼। ਥੋੜ੍ਹਾ ਜਿਹਾ ਪਾਣੀ ਪਾ ਲਿਆ, ਪਾਣੀ ਵੀ ਆਪਾਂ ਨੇ ਉਹੀ ਪਾਇਆ ਜਿਹਦੇ ਵਿੱਚ ਆਪਾਂ ਨੇ ਚਣੇ ਉਬਾਲੇ ਨੇ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਚਣੇ ਤੇ ਨਾਲੇ ਜਿਹੜੇ ਆਪਣਾ ਵਿੱਚੇ ਪਾਣੀ ਆ ਉਹ ਪਾ ਦਾਂਗੇ। ਹੁਣ ਆਪਾਂ ਪਾ ਦਾਂਗੇ ਜੀ ਚਣੇ, ਜਿਹੜੇ ਆਪਾਂ ਨੇ ਕੁੱਕਰ ਦੇ ਵਿੱਚ ਚਣੇ ਉਬਾਲ ਕੇ ਰੱਖੇ ਨੇ, ਉਹ ਆਪਾਂ ਪਾ ਦਾਂਗੇ। ਗੈਸ ਥੋੜ੍ਹਾ ਜਿਹਾ ਕਰ ਦਾਂਗੇ ਫੁੱਲ, ਪਹਿਲਾਂ ਆਪਣਾ ਸਿਮ ਤੇ ਕਰਿਆ ਹੋਇਆ ਸੀ। ਹੁਣ ਆਪਾਂ ਇਹਨਾਂ ਦਾ ਜਿਹੜਾ ਪਾਣੀ ਕੱਢਿਆ ਜੀ ਚਣੇ ਵਾਲੇ ਨੇ, ਉਹ ਆਪਾਂ ਪਾਣੀ ਵੀ ਵਿੱਚ ਪਾ ਦਾਂਗੇ। ਇਸ ਤਰ੍ਹਾਂ ਦੀ ਆਪਾਂ ਸਬਜ਼ੀ ਬਣਾਉਂਦੇ ਹਾਂ ਕਾਲੇ ਚਨੇ ਦੀ, ਬਹੁਤ ਵਧੀਆ, ਬਹੁਤ ਟੇਸਟੀ ਬਣਦੀ ਹੈ। ਆਪਾਂ ਜਿਹੜੇ ਪਾਣੀ ਦੇ ਵਿੱਚ ਚਣੇ ਨਾ ਉਬਾਲਦੇ ਹਾਂ ਜੀ, ਆਪਾਂ ਨੂੰ ਪਾਣੀ ਡੋਲ੍ਹਣਾ ਨਹੀਂ ਚਾਹੀਦਾ। ਉੱਪਰੋਂ ਆਪਾਂ ਢੱਕ ਦਾਂਗੇ। ਹਾਂਜੀ, ਉੱਪਰੋਂ ਸਬਜ਼ੀ ਆਪਾਂ ਨੇ ਢੱਕਤੀ, ਢੱਕ ਕੇ ਪਕਾਵਾਂਗੇ। ਹਾਂਜੀ, ਸਬਜ਼ੀ ਜੀ ਆਪਣੀ ਬਣ ਰਹੀ ਹੈ। ਆਪਾਂ ਵਿੱਚ ਇਹਨੂੰ ਚੈੱਕ ਕਰਦੇ ਰਹਾਂਗੇ, ਢੱਕਣ ਬੜਾ ਗਰਮ ਆ। ਹਾਂਜੀ, ਸਬਜ਼ੀ ਨੂੰ ਵਿੱਚ ਵਿੱਚ ਹਿਲਾ ਦਾਂਗੇ। ਜਿਹੜੇ ਭੈਣ ਭਰਾ ਜੀ ਆਪਣੇ ਨਾਲ ਜੁੜੇ ਹੋਏ ਨੇ, ਡੇਲੀ ਕਮੈਂਟ ਕਰਦੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਹਾਂਜੀ, ਕੋਈ ਜਿਸ ਤਰ੍ਹਾਂ ਦੀ ਕੁਝ ਬੀ ਪੀ ਹੋ ਗਿਆ ਲੋ, ਸਿਹਤ ਵੀ ਕੁਝ ਠੀਕ ਨਹੀਂ ਹੈਗੀ, ਮਸਾਂ ਹੀ ਸਬਜ਼ੀ ਬਣਾਈ ਹੈ।
ਥੋੜ੍ਹੀ ਜਿਹੀ ਜੀ ਆਪਾਂ ਇਹਨੂੰ ਹੋਰ ਪਕਾ ਲਾਂਗੇ। ਹੁਣ ਤਾਂ ਜੀ ਹੈਗਾ ਰਾਤ ਦਾ ਟਾਈਮ ਆ, ਆਪਾਂ ਨਾਲ ਬਣਾਵਾਂਗੇ ਫੁਲਕੇ ਅਤੇ ਕੱਲ੍ਹ ਨੂੰ ਜੀ ਦੁਪਹਿਰ ਨੂੰ ਆਪਾਂ ਬਣਾਵਾਂਗੇ ਚੌਲ। ਆਪਾਂ ਨੇ ਜੀ ਬਸ ਦੋ ਹੀ ਆਲੂ ਪਾਏ ਸੀ, ਆਲੂ ਆਪਾਂ ਨੇ ਮੈਸ਼ ਕਰਕੇ ਪਾਤੇ। ਥੋੜ੍ਹੀ ਜਿਹੀ ਹੋਰ ਪਕਾ ਲਾਂਗੇ, ਆਪਣੀ ਹੋਰ ਥੋੜ੍ਹੀ ਜਿਹੀ ਸਬਜ਼ੀ ਥੋੜ੍ਹੀ ਜਿਹੀ ਗਾੜ੍ਹੀ ਹੋ ਜੂਗੀ। ਵੈਸੇ ਸਾਡੇ ਥੋੜ੍ਹੀ ਜਿਹੀ ਪਤਲੀ ਜਿਹੀ ਪਸੰਦ ਕਰਦੇ। ਢੱਕ ਦਾਂਗੇ, ਬਸ ਦੋ ਤਿੰਨ ਕੁ ਮਿੰਟ ਹੋਰ ਪਕਾ ਲਾਂਗੇ। ਹਾਂਜੀ, ਸਬਜ਼ੀ ਆਪਣੀ ਬਣ ਕੇ ਤਿਆਰ ਆ, ਗੈਸ ਆਪਾਂ ਕਰ ਦਾਂਗੇ ਬੰਦ। ਹੋਰ ਜੇ ਤਾਂ ਕੋਈ ਸਿਹਤ ਵੀ ਠੀਕ ਨਹੀਂ, ਬਸ ਦੋ ਕੁ ਮਿੰਟ ਹੋਰ ਪਕਾ ਲਾਂਗੇ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਆਪਣੇ ਜੀ ਪਹਿਲਾਂ ਵਧੀਆ ਵਿਊ ਆਉਂਦੇ ਸੀ, ਹੁਣ ਪਤਾ ਨਹੀਂ ਕੀ ਹੋ ਗਿਆ, ਵਿਊ ਬਾਹਲੇ ਹੀ ਘੱਟ ਆਉਂਦੇ ਨੇ। ਸਾਰੇ ਜੀ ਵੀਡੀਓ ਦੇਖਿਆ ਕਰੋ।